ਕਹਿੰਦਾ ਵੀ ਹਰਾ ਪੈਨ ਪਤਾ ਨਹੀਂ ਹਰਾ ਪੈਨ ਮੇਰਾ ਪੈਨ ਹੀ ਲੱਭਦੇ ਹੁਣ ਪਤਾ ਨਹੀਂ ਕਿੱਥੇ ਹੈ ਸਰਕਾਰ ਹੁਣ ਇਕਲ ਦੱਸੋ ਤੁਸੀਂ ਨਵਾਂ ਟਰੈਕਟਰ ਲੈ ਕੇ ਆਏ ਹੋ ਅੜਾੜੀ ਅਨਾੜੀ ਨੂੰ ਦੋਵੋਗੇ ਚਲਾਉਣ ਵਾਸਤੇ ਤੁਸੀਂ ਤਾਂ ਸਾਰਾ ਸੁਪਾ ਦੇਤਾ ਇੱਕ ਨਾੜੀ ਨੂੰ ਆਹ ਪੁਲਿਸ ਵਾਲੇ ਖੜੇ ਇੱਕ ਦੱਸਿਓ ਯਾਰ ਸ਼ਰਾਬ ਪੀ ਕੇ ਚਲਾਉਣਾ ਗੁਨਾਹ ਹੈ ਅਕੀ ਕੀ ਕਰਦੇ ਹੋ ਤੁਸੀਂ ਰੋਕ ਲੈਨੇ ਹੋ ਅੰਦਰ ਕਰ ਦਿੰਨੇ ਹੋ ਜੇ दारू ਪੀਤੀ ਹੋਏ ਥਰਮਾਮੀਟਰ ਲਾ ਕੇ ਗੱਡੀ ਨੂੰ ਇਹ ਚਲਾਉਣ ਦਿੰਦੇ ਪਰ ਤੁਹਾਡਾ ਮੁੱਖ ਮੰਤਰੀ ਦਾ ਬੋਤਲ ਪੀ ਕੇ ਚਲਾਈ ਜਾਂਦਾ ਪੰਜਾਬ ਉਹਦੇ ਥਰਮਾਮੀਟਰ ਲਾ ਕੇ ਦੇਖੋ ਉਹ ਜਿਹੜਾ ਉਹ ਕੱਲ ਦੇਖਿਆ ਪਰਸੋਂ ਤੁਸੀਂ ਬਠਿੰਡੇ ਉਹ ਰਾਤ ਨੂੰ ਜਾਦੀ ਪੀਲੀ ਖਾਮੀ ਨੂੰ ਸ਼ੋਅ ਦੇ ਪੀਲੀ ਉਹਨੂੰ ਸਾਰਾ ਹਿੱਲ ਗਿਆ ਪਤਨੀ ਗੱਡੀ ਤੇ ਆ ਕੇ ਨੱਚਣ ਲੱਗ ਗਿਆ ਪੁੱਤ ਨੇ ਆ ਕੇ ਸਿਰ ਤੇ ਪਾਉਣ ਲੱਗਿਆ ਮੁੱਖ ਮੰਤਰੀ ਦੇ ਕੰਮ ਹੈ ਆਪਾਂ ਵੀ ਹੱਤਾਂ ਯਾਰ ਮੈਨੂੰ ਹੀ ਕੱਲ ਸੁਣਦਾ ਮੁੱਖ ਮੰਤਰੀ ਕਰਨਾ ਚੁਣਿਆ ਹੈ ਐ ਇਹਨੇ ਇੱਕੋ ਹੀ ਗਰੰਟੀ ਪੂਰੀ ਕੀਤੀ ਹੈ ਆ 15 ਅਗਸਤ ਨੂੰ ਕੀਤੀ ਸੀ ਨਹੀਂ ਕਿ ਮੈਂ ਬਾਪ ਬਣ ਜਾਊਗਾ ਉਹ ਗਰੰਟੀ ਪੂਰੀ ਕਰੇ ਤੁਸੀਂ ਝਾੜੂ ਵਾਲੇ ਦੇਖੋ ਸਾਰੇ ਨਵੇਂ ਵਿਆਹ ਕਰਾਏ ਕਿ ਨਹੀਂ ਜਿਨ੍ਹਾਂ ਦੇ ਨਹੀਂ ਹੋਏ ਸੀ ਉਹ ਵੀ ਕਰਾ ਕੇ ਸਾਰੇ ਹੋਰ ਕੋਈ ਕੰਮ ਨਹੀਂ ਕੀਤਾ ਇਹਨਾਂ ਨੇ ਕੋਈ ਕੰਮ ਨਹੀਂ ਡੱਕਾ ਤੋੜਿਆ ਨਹੀਂ ਝੂਠ ਤੇ ਝੂਠ ਝੂਠ ਤੇ ਜੋੜ ਝੂਠ ਫਿਰ ਆਪਾਂ ਆਪਣੀ ਕਿਸਮਤ ਹੀ ਖਰਾਬ ਕੀਤੀ ਹੈ ਨਾ ਅੱਪਾ ਆਪਣੇ 10 ਸਾਲ ਖਰਾਬ ਕਰ ਲਏ ਜਿਹੜਾ 50 ਸਾਲ ਦਾ ਸੀ ਉਹ 60 ਸਾਲ ਦਾ ਹੋ ਗਿਆ ਜਿਹੜਾ 40 ਸਾਲ ਦਾ ਸੀ ਉਹ 50 ਸਾਲ ਦਾ ਹੋ ਗਿਆ ਮ ਹੱਥ ਜੋੜ ਕੇ ਬੰਦਾ ਹੋਰ ਦਾ ਤਜਰਬਾ ਕਰ ਲਊ ਕਿਤੇ ਹੋਰ ਇੱਕ ਆ ਗਿਆ ਬੰਦਾ ਕਹੂਗਾ ਮੈਨੂੰ ਆ ਮੌਕਾ ਦਿਓ 5 ਸਾਲ ਬਾਅਦ ਤੁਸੀਂ ਕਹਿੰਦੇ ਚਲ ਤੂੰ ਵੀ ਲੈ ਲਾ ਆਪਣੇ ਆਪਣੇ ਆਕਾਲੀ ਦਲ ਕੌਮ ਦੀ ਜਥੇਬੰਦੀ ਹੈ ਥੋੜੀ ਜਥੇਬੰਦੀ ਹੈ 103 ਸਲਫਾਨੀ ਜਥੇਬੰਦੀਆਂ ਤੁਹਾਡੇ ਬਜ਼ੁਰਗ ਨੇ ਖੜੀ ਕੀਤੀ ਇੱਥੇ ਬਹੁਤ ਬਜ਼ੁਰਗ ਹੋਣੇ ਆ ਜਾਂ ਨੌਜਵਾਨ ਹੋਣੇ ਜਿਨ੍ਹਾਂ ਦੇ ਬਜ਼ੁਰਗਾਂ ਨੇ ਬਾਦਲ ਸਾਹਿਬ ਦਾ ਜੇਲਾ ਗੱਟੀਆਂ ਹੋਣੇ ਆ ਹੱਥ ਘੜੇ ਕਰੋ ਜਿਨ੍ਹਾਂ ਦੇ ਆ ਦੇ ਖੜੇ ਆਏ ਕਾਲੀ ਦਲ ਜਿਨ੍ਹਾਂ ਨੇ 4 ਸਾਲ 300 5 ਸਾਲ 10 ਸਾਲ ਜੇਲਾ ਜਗੇ ਆ ਬਾਦਲ ਸਾਹਿਬ ਨੂੰ ਬਾਦਲ ਸਾਹਿਬ ਨੂੰ 16 ਸਾਲ ਐਨਐਸਏ ਚ ਰੱਖਿਆ 16 ਸਾਲ ਐਨਐਸਏ ਇੱਕ ਮੇਰਾ ਵੀਰ ਹੁਣ 1 ਸਾਲ ਚੁਗਿਆ ਤੇ ਉਹ ਕਹਿੰਦਾ ਮੈਨੂੰ ਛੇੜੀ ਕੱਢੋ ਬਾਦਲ ਸਾਹਿਬ ਨੇ ਤਾਂ ਕਿਵੇਂ ਕਿਹਾ ਕਿ ਮੈਨੂੰ ਕੱਢੋ 16 ਸਾਲ 3 ਸਾਲ ਤਾਮਿਲਨਾਡੂ ਜੇਲ੍ਹ 4 ਸਾਲ ਮਨੀਪੁਰ ਦੀ ਜੇਲ੍ਹ ਨਾ ਕੋਈ ਮਿਲਨ ਦਿਲਦੇ ਸੀ ਨਾ ਕੁਝ ਕਰਨ ਦੇ ਸੀ ਪਰ ਪਿੱਛੇ ਨਹੀਂ ਹਟਿਆ ਆ ਹੁੰਦੀ ਹੈ ਲੀਡਰ ਲੀਡਰ ਆਪਾਂ ਰਾਤ ਰਾਤ ਨਹੀਂ ਬਣਦਾ ਜਿਹੜੇ ਰਾਤੋਂ ਰਾਤ ਲੀਡਰ ਬੰਨਾ ਚਾਹੁੰਦੇ ਆ ਉਹਨਾਂ ਤੋਂ ਬਚੋ ਦੇਖੋ ਤਜਰਬਾ ਦੇਖੋ ਬਾਦਲ ਸਾਹਿਬ ਮੁੱਖ ਮੰਤਰੀ ਬਣੇ ਕਿਵੇਂ ਬਣੇ ਪਹਿਲੇ ਪਿੰਡ ਦੇ ਸਰਪੰਚ ਬਣੇ ਬਾਦਲ ਪਿੰਡ ਦੇ ਬਲਾਕ ਸੰਭਦੀ ਦੇ ਇਲੈਕਸ਼ਨ ਲੜ ਕੇ ਜਿੱਤੇ ਆ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਲੜ ਕੇ ਜਿੱਤੇ ਆ ਐਮਐਲਏ ਬਣੇ ਐਮਪੀ ਬਣੇ 16 ਸਾਲ ਜ਼ਿਲਾ ਕੱਟ ਕੇ ਮੁੱਖ ਮੰਤਰੀ ਬਣੇ ਆ ਐ ਨਹੀਂ ਆ ਕਿ ਗੱਡੀ ਚੜੇ ਟੁੜਕਲੇ ਸੁਣਾ ਕੇ ਹੁਣ ਚੁੜਕਲੇ ਸੁਣਾ ਲਾ ਮੁੱਖ ਮੰਤਰੀ ਤੇ ਦੇਖ ਲਿਆ ਬੈਠਾ ਕਿੱਥੇ ਲੋਕ ਨਹੀਂ ਉਦੋਂ ਕੀ ਕਹਿੰਦਾ ਸੀ ਆ ਗਨਮੈਨ ਐਵੇਂ ਰੱਖੀ ਬੈਠਿਆ ਹੁਣ ਤਾਂ ਐਂ ਚ ਮੜੇ ਜੇ ਕਿਸੇ ਨੂੰ ਮਿਲ ਨਹੀਂ ਦਿੰਦੇ ਤੁਸੀਂ ਇਹ ਕਿਸੇ ਪਿੰਡ ਬੁਲਾ ਲਓ ਨਾਲ ਦੇ ਚਾਰ ਪਿੰਡਾਂ 'ਚ ਪੁਲਿਸ ਵਾਲੇ ਕਰਫਿਊ ਲਾ ਦਿੰਦੇ ਕਿ ਹੋਰ ਨਾ ਆਏ ਬਾਦਲ ਸਾਹਿਬ ਨੂੰ ਤੁਸੀਂ ਜੋ ਮਰਜੀ ਤੁਹਾਡੇ ਕੋਲੇ ਆ ਕੇ ਬਹਿ ਜਾਂਦੇ ਸੰਗਤ ਦਰਸ਼ਨ ਕਰਦੇ ਸੀ ਅੱਛਾ ਹੁਣ ਤੁਸੀਂ ਜਾਣਦੇ ਹੋ Subscribe to One India channel and never miss an update.